ਹਾਂਜੀ ਦੋਸਤੋ, ਅੱਜ ਆਪਾਂ ਸਿੱਖਾਂਗੇ ਕਿ ਆਪਣੀ ਜਿਹੜੀ ਸਲਵਾਰ ਹੈ ਉਹਦੇ ਵਿੱਚ elastic ਆਪਾਂ ਨੇ ਕਿਸ ਨਾਪ ਦੇ ਅਕੋਰਡਿੰਗ ਕਿੰਨੀ elastic ਪਏਗੀ, ਸਾਰਾ ਅੱਜ ਮੈਂ ਤੁਹਾਨੂੰ ਦੱਸਾਂਗੀ ਇਸ ਵੀਡੀਓ ਦੇ ਵਿੱਚ। ਤਾਂ ਆਪਾਂ ਨੇ ਕੀ ਕਰਨਾ ਦੋਸਤੋ, ਸਭ ਤੋਂ ਪਹਿਲਾਂ ਨਾ ਆਪਾਂ ਨੇ ਆਪਣੀ ਸਲਵਾਰ ਨੂੰ ਪੂਰੀ ਤਰ੍ਹਾਂ ਰੈਡੀ ਕਰ ਲੈਣਾ। ਪਲੇਟਾਂ ਪਲੂਟਾਂ ਪਾ ਕੇ ਨੀਚੇ ਮੋਰੀਆਂ ਵੀ ਆਪਾਂ ਨੇ ਬਣਾ ਲੈਣੀਆਂ। ਤਾਂ ਆਪਾਂ ਨੇ ਉੱਪਰ ਜਿਹੜਾ ਨੇਫਾ ਫੋਲਡ ਕਰਨਾ ਹੈ, ਦੇਖੋ ਉੱਥੇ ਨਾ ਆਪਾਂ ਨੇ ਕੋਈ ਵੀ ਹੋਲ ਨਹੀਂ ਛੱਡਣਾ। ਜਿੱਦਾਂ ਆਪਾਂ ਪਲਾਜ਼ੋ ਦੇ ਵਿੱਚ elastic ਪਾਉਣ ਵਾਸਤੇ ਇੱਥੇ ਥੋੜ੍ਹਾ ਜਿਹਾ ਕੱਪੜਾ ਛੱਡਦੇ ਆ ਨਾ ਖੁੱਲ੍ਹਾ ਓਪਨ, ਤਾਂ ਉੱਦਾਂ ਹੀ ਆਪਾਂ ਨੇ elastic ਆਪਣੀ ਅੰਦਰ ਦੀ ਤਰਫ ਪਾਉਣੀ ਹੈ। ਤਾਂ ਇੱਥੇ ਆਪਾਂ ਦੇਖਿਓ ਹੁਣ ਕਰੀਏ ਨਾਪ ਦੀ ਗੱਲ, ਜਿੰਨਾ ਤੁਹਾਡੀ ਕਮਰ ਦਾ ਨਾਪ ਹੋਏਗਾ ਨਾ ਜੀ, ਜਿੰਨੀ ਤੁਹਾਡੀ ਕਮਰ ਹੋਏਗੀ ਉਹਦੇ ਨਾਲੋਂ ਤੁਸੀਂ ਪੰਜ ਜਾਂ ਛੇ ਇੰਚ ਮਾਈਨਸ ਕਰਕੇ ਆਪਣੀ elastic ਨੂੰ ਇੱਥੇ ਲੈਣਾ, ਠੀਕ ਹੈ ਜੀ। ਤੇ ਅੱਧਾ ਇੰਚ ਮੈਂ ਫਾਲਤੂ ਰੱਖਾਂਗੀ, ਕਿਉਂਕਿ ਜਦੋਂ ਆਪਾਂ ਪੂਰੀ elastic ਪਾ ਕੇ elastic ਨੂੰ ਬੰਦ ਕਰ ਦੇਣਾ ਤਾਂ ਇੱਕ ਦੂਜੇ ਦੇ ਉੱਪਰ ਓਵਰਲੈਪ ਕਰਕੇ ਤਾਂ ਅੱਧਾ ਇੰਚ ਆਪਣੇ elastic ਉੱਥੇ ਚਲੀ ਜਾਂਦੀ ਹੈ। ਤਾਂ ਕਰਕੇ ਆਪਾਂ ਨੇ ਇੱਥੇ ਸਾਢੇ ਤੇਰਾਂ ਇੰਚ ਦੀ ਮੈਂ elastic ਲਵਾਂਗੀ ਜੀ, ਕਿਉਂਕਿ ਬੱਤੀ ਇੰਚ ਇਹਨਾਂ ਦੀ ਹਿੱਪ ਹੈ, ਤਾਂ ਛੇ ਇੰਚ ਮੈਂ ਮਾਈਨਸ ਕਰਕੇ ਛੱਬੀ ਇੰਚ ਆਏਗਾ ਆਪਣੇ ਕੋਲ। ਤਾਂ ਛੱਬੀ ਇੰਚ ਦਾ ਜਿਹੜਾ ਅੱਧ ਲਵਾਂਗੇ ਆਪਾਂ ਉਹ ਤੇਰਾਂ ਇੰਚ ਲਵਾਂਗੇ ਤੇ ਅੱਧਾ ਇੰਚ ਫਾਲਤੂ ਰੱਖ ਕੇ ਮੈਂ ਇੱਥੇ elastic ਪਾਈ ਹੈ। ਤੇ ਹੁਣ ਆਪਾਂ ਦੇਖੋ ਕੀ ਕਰਾਂਗੇ, ਹੁਣ ਨਾ ਆਪਾਂ ਨੇ ਪੂਰੀ elastic ਨੂੰ ਆਪਣੇ ਨੂੰ ਇਕੁਅਲ ਕਰ ਲੈਣਾ। ਪੂਰੀ ਸਲਵਾਰ ਦਾ ਜਿਹੜਾ ਨੇਫੇ ਦਾ ਕੱਪੜਾ ਪੂਰਾ ਆਪਣਾ elastic ਦੇ ਉੱਪਰ ਚੰਗੀ ਤਰ੍ਹਾਂ ਵੰਡ ਲੈਣਾ, ਠੀਕ ਹੈ, ਚਾਰੋਂ ਪਾਸੇ ਤੋਂ। ਤਾਂ ਇਹਦੇ ਵਿਚਕਾਰ ਆਪਾਂ ਨੇ ਸਿਲਾਈ ਲਗਾਉਣੀ ਹੈ। ਮੇਜ਼ਰਮੈਂਟ ਮੈਂ ਤੁਹਾਨੂੰ ਦੱਸ ਦਿੱਤਾ ਕਿ ਕਿੱਦਾਂ ਲੈਣਾ ਹੈ। ਤਾਂ ਵੀਡੀਓ ਜੇ ਵਧੀਆ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।